ਜਿੱਥੇ ਵਸਨੀਕ ਕਹਿ ਰਹੇ ਨੇ ਕਿ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਗਈ ਪਹਿਲਾਂ, ਕਿ ਅਸੀਂ ਆਪਣਾ ਸਮਾਨ ਜਿਹੜਾ ਏ ਉਹ ਉੱਥੋਂ ਕੱਢ ਲੈਂਦੇ ਜਾਂ ਸ਼ਿਫਟ ਕਰ ਲੈਂਦੇ। ਤੇ ਇੱਕ ਜਿਹੜਾ ਵਸਨੀਕ ਸੀਗਾ, ਉਹਨੇ ਇੱਥੇ ਤੱਕ ਕਹਿ ਦਿੱਤਾ ਕਿ ਜੇਕਰ ਕਾਰਪੋਰੇਸ਼ਨ ਸਾਨੂੰ ਨੋਟਿਸ ਦੇ ਦਿੰਦੀ ਤੇ ਅਸੀਂ ਆਪ ਹੀ ਢਾਹ ਲੈਣਾ ਸੀ। ਤੇ ਤੁਸੀਂ ਵਾਰਡ ਦੇ ਕਾਉਂਸਲਰ ਹੋ, ਤੁਹਾਨੂੰ ਇਸ ਬਾਬਤ ਜਾਣਕਾਰੀ ਸੀ ਕਿ ਬਈ ਕਾਰਪੋਰੇਸ਼ਨ ਜਿਹੜੀ ਏ ਉਹ ਇਹ ਕੰਮ ਕਰਨ ਆ ਰਹੀ ਹੈ? ਤੁਸੀਂ ਲੋਕਾਂ ਨੂੰ ਸੂਚਿਤ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਕਬੀਰ, ਧੰਨ ਕਬੀਰ ਜੀ। ਸਾਰੇ ਸਰੋਤਿਆਂ ਨੂੰ ਮੇਰੀ ਨਮਸਕਾਰ, ਖਾਸ ਕਰਕੇ ਰਜਿੰਦਰ ਜੀ ਨੂੰ। ਜਿਹੜਾ ਕੱਲ੍ਹ ਜਿਹੜੀ ਕਾਰਵਾਈ ਕੀਤੀ ਕਾਰਪੋਰੇਸ਼ਨ ਨੇ, ਇਹ ਭੱਦੀ ਕਾਰਵਾਈ ਮੈਂ ਕਹਿ ਸਕਦਾ ਵਾਂ, ਕਿਉਂਕਿ ਕੋਈ ਨੋਟਿਸ ਨਹੀਂ ਦਿੱਤੇ ਗਏ ਕਿਸੇ ਨੂੰ ਵੀ, ਕਿਸੇ ਨੂੰ ਕੋਈ ਟਾਈਮ ਨਹੀਂ ਦਿੱਤਾ ਗਿਆ, ਜਲਦਬਾਜ਼ੀ 'ਚ ਆ ਕੇ ਢਾਹ ਦਿੱਤੇ ਗਏ ਨੇ। ਇੱਥੋਂ ਤੱਕ ਤਾਂ ਮੈਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਕਾਰਪੋਰੇਸ਼ਨ ਵੱਲੋਂ ਵੀ ਮੈਂ ਇਲਾਕੇ ਦਾ ਕਾਉਂਸਲਰ ਹਾਂ, ਕਮ ਸੇ ਕਮ ਮੈਨੂੰ ਕਹਿੰਦੇ ਤੇ ਮੈਂ ਹੀ ਤੁਹਾਡੀ ਇਹ ਕਾਰਪੋਰੇਸ਼ਨ ਦੀ ਜਾ ਕੇ ਹੈਲਪ ਕਰਦੇ, ਲੋਕਾਂ ਨੂੰ ਮਨਾਉਂਦੇ ਵੀ ਚਲੋ ਕੋਈ ਨਹੀਂ, ਵੀ ਸੜਕ ਜਿਹੜੀ ਹੈ ਚੌੜੀ ਕੀਤੀ ਜਾਂਦੀ, ਗੁਰੂ ਜੀ ਦਾ ਮੇਲਾ ਲੱਗਾ ਹੈ ਤੇ ਇਸ ਲਈ। ਪਰ ਮੈਂ ਕਾਰਪੋਰੇਸ਼ਨ ਤੋਂ ਇਸ ਗੱਲ ਤੇ ਖਫਾ ਵਾਂ ਵੀ ਜਲੰਧਰ ਸ਼ਹਿਰ ਵਿੱਚ ਇੰਨੇ ਨਜਾਇਜ਼ ਕਬਜ਼ੇ ਨੇ, ਇੰਨੇ ਨਜਾਇਜ਼ ਕਬਜ਼ੇ ਨੇ, ਉਧਰ ਕੋਈ ਧਿਆਨ ਨਹੀਂ। ਖਾਸ ਕਰਕੇ ਭਾਰਗੋ ਕੈਂਪ ਨੂੰ ਬਾਰ-ਬਾਰ ਟਾਰਗੇਟ ਕਰਨਾ, ਇਹ ਕਾਰਪੋਰੇਸ਼ਨ ਨੂੰ ਸਮਝਣਾ ਚਾਹੀਦਾ ਵੀ ਇਹ ਲੋਕ ਗਰੀਬ ਨੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਨੇ, ਡੰਗੋ ਡੰਗ ਨੇ, ਸ਼ਾਮ ਸਵੇਰੇ ਕੋਈ ਫੜ੍ਹੀ ਲਾਏਗਾ, ਕੋਈ ਕੰਮ ਕਰੇਗਾ, ਤਾਂ ਸ਼ਾਮ ਨੂੰ ਜਾ ਕੇ ਇਹਨਾਂ ਦਾ ਰੁਜ਼ਗਾਰਾ ਚੱਲਦਾ ਹੈ। ਇਸ ਲਈ ਕਾਰਪੋਰੇਸ਼ਨ ਦੀ ਮੈਂ ਨਿਖੇਧੀ ਕਰਦਾ ਹਾਂ, ਖਾਸ ਕਰਕੇ ਇਹਨਾਂ ਦੇ ਅਫਸਰਾਂ ਦੀ, ਬਈ ਉਹਨਾਂ ਨੇ ਬਹੁਤ ਗਲਤ ਕੰਮ ਕੀਤਾ। ਕਮ ਸੇ ਕਮ ਤੁਸੀਂ ਨੋਟਿਸ ਉਹਨਾਂ ਨੂੰ ਲਿਖਤ ਦਿਓ, ਉਹਨਾਂ ਨੂੰ ਕਹੋ ਮੈਨੂੰ ਦੱਸੋ, ਮੈਂ ਵੀ ਮੌਕੇ ਤੇ ਆਵਾਂ, ਤੁਹਾਡੀ ਮੈਂ ਹੈਲਪ ਕਰਾਂ, ਲੋਕਾਂ ਨੂੰ ਸਮਝਾਵਾਂ ਵੀ ਨਹੀਂ ਚਲੋ ਜਿਹੜੇ ਸੜਕ ਦੇ ਉੱਤੇ ਕਬਜ਼ੇ ਆ ਉਹ ਚਲੋ ਨਹੀਂ ਕਰਨੇ ਚਾਹੀਦੇ। ਇਸ ਲਈ ਮੈਂ ਕਾਰਪੋਰੇਸ਼ਨ ਅੱਗੇ ਬੇਨਤੀ ਕਰਦਾ, ਖਾਸ ਕਰਕੇ ਅਫਸਰਾਂ ਨੂੰ, ਜਦੋਂ ਇਹੋ ਜਿਹਾ ਕੰਮ ਹੁੰਦਾ ਹੈ ਨਾ, ਉਦੋਂ ਸਾਰੇ ਸ਼ਹਿਰ ਨੂੰ ਉਹ ਇਸ ਟਾਰਗੇਟ ਕਰਿਆ ਕਰੋ, ਸਾਰੇ ਸ਼ਹਿਰ ਦੇ ਨਜਾਇਜ਼ ਕਬਜ਼ੇ ਨੇ ਜਿਹੜੇ, ਉਹਨਾਂ ਦਾ ਵੀ ਟਾਰਗੇਟ ਕਰੋ। ਮੈਂ ਦੇਖਿਆ ਕਈ ਰੋਡਾਂ ਤੇ ਤਾਂ ਲੰਘਿਆ ਵੀ ਨਹੀਂ ਜਾ ਸਕਦਾ, ਕਿਤੇ ਟਰਾਲੀਆਂ ਪਈਆਂ ਨੇ, ਕਿਤੇ ਰੇਤੇ, ਕਿਤੇ ਫੜ੍ਹੀਆਂ ਲੱਗੀਆਂ ਪਈਆਂ ਨੇ, ਸਾਰੇ ਸ਼ਹਿਰ ਦਾ ਬੁਰਾ ਹਾਲ ਹੋਇਆ ਪਿਆ ਦਾ। ਖੰਭੇ, ਬਿਜਲੀ ਦੇ ਖੰਭੇ ਲੱਗੇ ਨੇ, ਉਹਨਾਂ ਨੇ ਕਿੰਨੀ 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 ਸੜਕਾਂ ਮੱਲੀਆਂ ਨੇ। ਤੇ ਖੰਭਾਂ ਦਾ ਵੀ ਤੁਸੀਂ ਕੋਈ ਕਰੋ ਨਾ, ਕਾਰਪੋਰੇਸ਼ਨ ਦਾ ਕੰਮ ਹੈ ਵੀ ਉੱਪਰ ਕੋਈ ਉੱਪਰ ਐਂਗਲ ਪਾ ਕੇ ਤਾਰਾਂ ਉੱਪਰ ਦੀ ਖੜੋ, ਥੱਲੇ ਸਾਰੀਆਂ ਸੜਕਾਂ ਬੰਦ ਕੀਤੀਆਂ ਨੇ। ਇੰਨਾ ਤੁਸੀਂ ਉਹਦੇ ਪਰਚੀਆਂ ਕੱਟੀ ਜਾਂਦੇ, ਨਜਾਇਜ਼ ਹੀ ਤੁਸੀਂ ਪਰਚੀਆਂ ਕੱਟੀ ਜਾਂਦੇ ਹੋ। ਚੌਂਕ ਜਿੱਥੇ ਲੰਘਿਆ ਨਹੀਂ ਜਾਂਦਾ ਤੇ 10-10 ਰੇਹੜੀਆਂ ਦੇ ਤੁਸੀਂ ਪੈਸੇ ਆਪੇ ਖਾਈ ਜਾਂਦੇ ਹੋ। ਇਹੋ ਜਿਹੀਆਂ ਗੱਲਾਂ ਧਿਆਨ ਰੱਖੋ ਨਾ, ਜੇ ਤੁਸੀਂ ਅਫਸਰ ਹੋ, ਸਾਰੇ ਪਾਸੇ ਧਿਆਨ ਰੱਖੋ। ਤੁਸੀਂ ਇੱਕ ਇੱਕ ਇਲਾਕੇ ਨੂੰ ਜਾ ਕੇ ਟਾਰਗੇਟ ਕਰੀ ਜਾਂਦੇ ਹੋ, ਇਹ ਤੁਹਾਡੇ ਵਾਸਤੇ ਚੰਗੀ ਗੱਲ ਥੋੜ੍ਹੀ ਹੈ। ਮੈਂ ਕਮਿਸ਼ਨਰ ਸਾਹਿਬ ਅੱਗੇ ਤੇ ਮੇਅਰ ਸਾਹਿਬ ਅੱਗੇ ਬੇਨਤੀ ਕਰਦਾ ਹਾਂ ਵੀ ਬਾਰ-ਬਾਰ ਭਾਰਗੋ ਕੈਂਪ ਨੂੰ ਨਾ ਟਾਰਗੇਟ ਕੀਤਾ ਜਾਵੇ। ਜੈ ਹਿੰਦ, ਜੈ ਭਾਰਤ।